ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ 7 ਵਜੇ ਸੀ। ਅੰਜੂ ਰਸੋਈ 'ਚ ਖੜ੍ਹੀ ਚਾਹ ਬਣਾਉਣ ਡਈ ਸੀ। ਉਹਦਾ ਸਿਰ ਭਾਰਾ ਹੋਇਆ ਪਿਆ ਸੀ ਤੇ ਉਹਨੂੰ ਹਲਕਾ ਹਲਕਾ ਬੁਖਾਰ ਵੀ ਸੀ, ਪਰ ਘਰ 'ਚ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਚਾਹੇ ਅੰਜੂ ਜੀਵੇ ਜਾਂ ਮਰੇ। ਗੈਸ 'ਤੇ ਚਾਹ ਰੱਖੀ ਸੀ, ਹੱਥ ਵਿੱਚ ਵੇਲਣਾ ਸੀ ਤੇ ਦਿਮਾਗ ਵਿੱਚ ਬਸ ਸੱਸ ਦੇ ਤਾਅਨਿਆਂ ਦੀ ਟੈਨਸ਼ਨ, ਉਹਦੇ ਤਿੱਖੇ ਤਾਅਨੇ ਤੇ ਉਹਨਾਂ ਦਾ ਡਰ ਅੰਜੂ ਨੂੰ ਖਾ ਰਿਹਾ ਸੀ। ਉਦੋਂ ਹੀ ਪਿੱਛੋਂ ਸੱਸ ਦੀ ਆਵਾਜ਼ ਆਉਂਦੀ ਆ, "ਬਹੂ, ਕਿੰਨਾ ਟਾਈਮ ਲੱਗੂਗਾ ਚਾਹ ਲਿਆਉਣ ਨੂੰ? ਤੂੰ ਆਪਣੇ ਪੇਕੇ ਵੀ ਐਵੇਂ ਹੀ ਆਲਸੀ ਸੀ?" ਸੱਸ ਦੀ ਆਵਾਜ਼ ਸੁਣ ਕੇ ਅੰਜੂ ਬਿਨਾਂ ਮੁੜੇ ਬੋਲੀ, "ਹੁਣੇ ਲਿਆਈ ਮਾਂ ਜੀ, ਬਸ ਦੁੱਧ ਪਾਉਣ ਵਾਲਾ ਆ।" ਅੰਜੂ ਛੇਤੀ ਛੇਤੀ ਸਵੇਰ ਦੀ ਚਾਹ ਤੇ ਸਾਰਿਆਂ ਲਈ ਨਾਸ਼ਤਾ ਬਣਾ ਰਹੀ ਸੀ ਤੇ ਉਧਰ ਉਹਦੀ ਦਰਾਣੀ ਕਮਲ ਸਵੇਰੇ ਸਵੇਰੇ ਹੀ ਸੱਜ ਧੱਜ ਕੇ ਤਿਆਰ ਹੋ ਕੇ ਆਪਣੇ ਕਮਰੇ ਤੋਂ ਬਾਹਰ ਨਿਕਲਦੇ ਹੋਏ ਆਪਣੀ ਸੱਸ ਨੂੰ ਬੋਲੀ, "ਮਾਂ ਜੀ, ਮੈਂ ਅਨੀਤਾ ਆਂਟੀ ਦੇ ਨਾਲ ਮਾਰਕੀਟ ਚੱਲੀ ਆਂ, ਸ਼ਾਮ ਤੱਕ ਆ ਜਾਊਂਗੀ।" ਕਮਲ ਨੂੰ ਵੇਖ ਕੇ ਸੱਸ ਖੁਸ਼ ਹੋ ਕੇ ਕਹਿੰਦੀ ਆ, "ਜਾ ਪੁੱਤ, ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਆ? ਇੱਕ ਤੇਰਾ ਹੀ ਤਾਂ ਸਹਾਰਾ ਆ, ਸਭ ਕੁਝ ਤੇਰੇ ਹੀ ਤਾਂ ਭਰੋਸੇ ਆ।" ਸੱਸ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਸੁਣਦੇ ਹੀ ਅੰਜੂ ਦੇ ਹੱਥ ਥੋੜ੍ਹੇ ਜਿਹੇ ਰੁਕ ਜਾਂਦੇ ਆ। ਉਹ ਧਿਆਨ ਨਾਲ ਆਪਣੀ ਸੱਸ ਨੂੰ ਵੇਖਦੀ ਆ। ਉਹਦੇ ਚਿਹਰੇ 'ਤੇ ਸਾਫ਼-ਸਾਫ਼ ਚਾਪਲੂਸੀ ਝਲਕ ਰਹੀ ਸੀ, ਕਿਉਂਕਿ ਛੋਟੀ ਬਹੂ ਦੇ ਅੱਗੇ ਉਹਦੀ ਇੱਕ ਨਹੀਂ ਚੱਲਦੀ। ਤੇ ਸਭ ਤੋਂ ਵੱਡੀ ਗੱਲ, ਕਮਲ ਜਦੋਂ ਵੀ ਮਾਰਕੀਟ ਜਾਂਦੀ ਤਾਂ ਸੱਸ ਲਈ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਂਦੀ, ਜੋ ਕਿਤੇ ਨਾ ਕਿਤੇ ਸੱਸ ਲਈ ਰਿਸ਼ਵਤ ਦਾ ਕੰਮ ਕਰਦਾ ਸੀ। ਤੇ ਇੰਨੇ 'ਚ ਹੀ ਸੱਸ ਭੁੱਲ ਕੇ ਉਹਦੇ 'ਤੇ ਦਿਆਲ ਹੋ ਜਾਂਦੀ ਤੇ ਕਮਲ ਨੂੰ ਵੀ ਕੁਝ ਨਾ ਕਹਿੰਦੀ, ਜਿਹਦੇ ਚਲਦੇ ਕਮਲ ਖੁਦ ਨੂੰ ਘਰ ਦੇ ਕੰਮਾਂ ਤੋਂ ਦੂਰ ਹੀ ਰੱਖਦੀ ਤੇ ਨਾ ਹੀ ਉਹਨੇ ਕਦੀ ਕਿਸੇ ਕੰਮ ਦੀ ਜ਼ਿੰਮੇਵਾਰੀ ਲਈ। ਅੰਜੂ ਦੀ ਸੱਸ ਵਰਗੀ ਸੱਸ ਲਈ ਕਮਲ ਵਰਗੀ ਬਹੂ ਇੱਕਦਮ ਪਰਫੈਕਟ ਬਹਿੰਦੀ ਆ। ਪਰ ਗੱਲ ਇੱਥੇ ਸਿੱਧੀ ਸਾਦੀ ਜਿਹੀ ਅੰਜੂ ਦੀ ਸੀ, ਜਿਹੜੀ ਇਹਨਾਂ ਦਿਨਾਂ ਵਿੱਚ ਚਾਲਬਾਜ਼ ਸੱਸ ਬਹੂ ਦੇ ਵਿੱਚ ਪਿਸ ਕੇ ਰਹਿ ਗਈ ਸੀ, ਜਿਹਨੂੰ ਆਏ ਦਿਨ ਸੱਸ ਦੀਆਂ ਸੜੀਆਂ ਭੁੱਜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀ। ਉਦੋਂ ਹੀ ਅੰਜੂ ਦੇ ਸਹੁਰੇ ਨੇ ਕਿਹਾ, "ਸਵੇਰੇ ਸਵੇਰੇ ਕਿਹੜੀ ਮਾਰਕੀਟ ਖੁੱਲ੍ਹੀ ਹੁੰਦੀ ਆ?
ਕਿ ਜਿਹੜਾ ਤੂੰ ਕਮਲ ਨੂੰ ਜਾਣ ਲਈ ਕਹਿ ਦਿੱਤਾ ਆ? ਇੱਕ ਵਾਰ ਵੀ ਤੂੰ ਉਹਨੂੰ ਇਹ ਨਹੀਂ ਕਿਹਾ ਕਿ ਪਹਿਲਾਂ ਘਰ ਦੇ ਕੰਮ ਨਿਬੇੜ ਲਾ, ਫਿਰ ਮਾਰਕੀਟ ਚਲੀ ਜਾਈਂ। ਬਸ ਫਿਰ ਕੀ ਸੀ, ਸੱਸ ਆਪਣੇ ਪਤੀ ਦੀ ਗੱਲ ਸੁਣਦੇ ਹੀ ਰੌਲਾ ਪਾਉਣ ਲੱਗ ਪਈ, ਕਿਹੜਾ ਘਰ ਦਾ ਕੰਮ? ਹਾਂ ਦੱਸ, ਕਿਹੜਾ ਘਰ ਦਾ ਕੰਮ? ਇੰਨਾ ਵੱਡਾ ਘਰ ਨਹੀਂ ਆ ਜਿਹੜਾ ਸਾਰਾ ਦਿਨ ਸਫਾਈ 'ਚ ਲੰਘ ਜਾਵੇ, ਤੇ ਨਾ ਹੀ ਇੰਨਾ ਵੱਡਾ ਪਰਿਵਾਰ ਆ ਕਿ ਸਾਰਾ ਦਿਨ ਰਸੋਈ 'ਚ ਲੰਘੇ। ਤੇ ਛੋਟੀ ਬਹੂ ਕੀ ਗਲਤ ਕਰਦੀ ਆ? ਦੁਨੀਆ 'ਚ ਰਹਿਣਾ ਆ ਤਾਂ ਆਂਢ ਗੁਆਂਢ ਦਾ ਵੀ ਧਿਆਨ ਰੱਖਣਾ ਹੀ ਪੈਂਦਾ ਆ ਨਾ। ਜੇ ਅਸੀਂ ਉਹਨਾਂ ਦੇ ਕੰਮ ਨਾ ਆਏ ਤਾਂ ਜਦੋਂ ਸਾਨੂੰ ਲੋੜ ਪਈ ਤਾਂ ਉਹ ਕਿਵੇਂ ਸਾਡੇ ਕੰਮ ਆਉਣਗੇ? ਤੇ ਵੈਸੇ ਵੀ ਘਰ ਕਿਹੜਾ ਕੰਮ ਹੁੰਦਾ ਆ? ਦੋ ਰੋਟੀਆਂ ਸਵੇਰ ਦੀਆਂ ਤੇ ਦੋ ਰੋਟੀਆਂ ਸ਼ਾਮ ਦੀਆਂ, ਇਹੋ ਤਾਂ ਪੱਕਦੀਆਂ ਆ ਇਸ ਘਰ 'ਚ। ਹੋਰ ਕਿਹੜੇ ਕਈ ਤਰ੍ਹਾਂ ਦੇ ਪਕਵਾਨ ਬਣਦੇ ਆ ਜਿਹੜਾ ਕਹਿ ਦੇਵਾਂ ਕਿ ਤੂੰ ਵੀ ਕੰਮ 'ਚ ਲੱਗ ਜਾ। ਛੋਟੀ ਬਹੂ ਜੋ ਕਰ ਰਹੀ ਆ ਨਾ, ਚੁੱਪਚਾਪ ਉਹਨੂੰ ਕਰਨ ਦੇ, ਤੇ ਮੇਰੇ ਘਰ ਦੇ ਮਾਮਲਿਆਂ 'ਚ ਤੂੰ ਨਾ ਹੀ ਬੋਲਿਆ ਕਰ ਤਾਂ ਚੰਗਾ ਆ। ਇਹ ਔਰਤਾਂ ਦਾ ਮਾਮਲਾ ਆ, ਮੈਂ ਖੁਦ ਹੀ ਸੰਭਾਲ ਲੂੰਗੀ। ਇੱਕ ਗੱਲ ਦੀਆਂ 100 ਗੱਲਾਂ ਸੁਣਾਉਣ ਵਾਲੀ ਅੰਜੂ ਦੀ ਸੱਸ ਦੇ ਮੂੰਹ ਲੱਗਣਾ ਉਹਦੇ ਸਹੁਰੇ ਨੇ ਸਹੀ ਨਾ ਸਮਝਿਆ। ਉਹਨੂੰ ਪਤਾ ਸੀ ਕਿ ਛੋਟੀ ਜਿਹੀ ਗੱਲ ਨੂੰ ਲੈ ਕੇ ਇਹ ਮੇਰਾ ਪੂਰਾ ਦਿਨ ਖਰਾਬ ਕਰ ਦੂਗੀ, ਇਸ ਲਈ ਖੁਦ ਹੀ ਉੱਠ ਕੇ ਚਲੇ ਗਏ। ਇੱਧਰ ਰਸੋਈ 'ਚ ਅੰਜੂ ਦੀਆਂ ਰੋਟੀਆਂ ਪੱਕ ਗਈਆਂ ਸੀ। ਅੰਜੂ ਥਾਲੀ 'ਚ ਖਾਣਾ ਪਾ ਕੇ ਆਪਣੀ ਸੱਸ ਦੇ ਕੋਲ ਜਾਂਦੀ ਆ ਤੇ ਇੱਕ ਰੋਟੀ ਥੋੜ੍ਹੀ ਜਿਹੀ ਸੜੀ ਹੁੰਦੀ ਆ। ਸੱਸ ਨੇ ਜਿਵੇਂ ਹੀ ਸੜੀ ਹੋਈ ਰੋਟੀ ਵੇਖੀ, ਤੁਰੰਤ ਹੀ ਸ਼ੁਰੂ ਹੋ ਗਈ, ਇਹ ਕੀ ਆ? ਸੜੀ ਰੋਟੀ ਤੂੰ ਮੈਨੂੰ ਦੇਂਗੀ? ਇਹੋ ਸਿੱਖਿਆ ਆ ਆਪਣੇ ਪੇਕਿਆਂ ਤੋਂ ਤੂੰ? ਅੰਜੂ ਕੁਝ ਨਾ ਬੋਲੀ। ਉਹਦਾ ਦਿਮਾਗ ਅੱਜ ਵੈਸੇ ਹੀ ਸਵੇਰ ਦਾ ਹੀ ਖਰਾਬ ਸੀ, ਉੱਤੋਂ ਉਹਦੀ ਸਿਹਤ ਵੀ ਠੀਕ ਨਹੀਂ ਸੀ। ਅੰਜੂ ਨੂੰ ਚੁੱਪਚਾਪ ਵੇਖ ਕੇ ਸੱਸ ਹੋਰ ਭੜਕ ਗਈ ਤੇ ਉੱਚੀ ਆਵਾਜ਼ ਵਿੱਚ ਬੋਲੀ, ਤੂੰ ਸਮਝਦੀ ਕੀ ਆ ਆਪਣੇ ਆਪ ਨੂੰ? ਕਿੱਥੋਂ ਆਈ ਆ ਤੂੰ? ਇਵੇਂ ਕਰਦੀ ਆ ਜਿਵੇਂ ਕਿਤੋਂ ਦੀ ਮਹਾਰਾਣੀ ਹੋਵੇ। ਤੇਰੇ ਵਰਗੀਆਂ ਤਾਂ ਮੈਂ ਰੋਡ ਤੇ ਫਿਰਦੀਆਂ ਸੌ ਸੌ ਆਪਣੇ ਪੁੱਤ ਨੂੰ ਲਿਆ ਦਵਾਂ।
ਕਿਸ ਗੱਲ ਦਾ ਇੰਨਾ ਘਮੰਡ ਦਿਖਾਉਂਦੀ ਆ ਤੂੰ? ਮੇਰੀ ਗੱਲ ਦਾ ਜਵਾਬ ਵੀ ਨਹੀਂ ਦਿੰਦੀ।" ਇੰਨਾ ਸੁਣਦੇ ਹੀ ਅੰਜੂ ਹੌਲੀ ਜਿਹੀ ਥਾਲੀ ਟੇਬਲ 'ਤੇ ਰੱਖਦੀ ਆ ਤੇ ਬਿਨਾਂ ਉੱਚੀ ਆਵਾਜ਼ ਵਿੱਚ ਬੋਲੇ, ਬਿਨਾਂ ਬਹਿਸ ਕੀਤੇ ਸਿੱਧਾ ਆਪਣੀ ਸੱਸ ਦੀਆਂ ਅੱਖਾਂ ਵਿੱਚ ਵੇਖਦੇ ਹੋਏ ਕਹਿੰਦੀ ਆ, "ਮਾਂ ਜੀ, ਮੈਨੂੰ ਬੁਖਾਰ ਆ, ਪਰ ਫਿਰ ਵੀ ਘਰ ਦਾ ਸਾਰਾ ਕੰਮ ਮੈਂ ਕੀਤਾ ਆ, ਕਿਸੇ ਨੂੰ ਕੁਝ ਵੀ ਨਹੀਂ ਕਿਹਾ। ਮੰਨਦੀ ਆ ਕਿ ਰੋਟੀ ਥੋੜ੍ਹੀ ਜਿਹੀ ਸੜ ਗਈ ਆ, ਗਲਤੀ ਮੇਰੀ ਆ, ਪਰ ਜਿਹੜੀਆਂ ਤੁਸੀਂ ਰੋਜ਼ ਮੈਨੂੰ ਗੱਲਾਂ ਸੁਣਾਉਂਦੇ ਹੋ ਨਾ, ਮੇਰੇ ਪੇਕਿਆਂ ਨੂੰ ਲੈ ਕੇ ਮੈਨੂੰ ਤਾਨੇ ਦਿੰਦੇ ਹੋ ਨਾ, ਇਸ ਰੋਟੀ ਤੋਂ ਵੀ ਜ਼ਿਆਦਾ ਜਲਨ ਦਿੰਦੀਆਂ ਆ ਮੈਨੂੰ।" ਅੰਜੂ ਦੀ ਗੱਲ ਸੁਣ ਕੇ ਸੱਸ ਦਾ ਪਾਰਾ ਚੜ੍ਹ ਗਿਆ। "ਤੇਰੀ ਹਿੰਮਤ ਕਿਵੇਂ ਹੋਈ? ਤੂੰ ਮੈਨੂੰ ਜਵਾਬ ਦੇਵੇਂਗੀ?" ਪਰ ਇਸ ਵਾਰ ਅੰਜੂ ਨੇ ਬੜੀ ਹੀ ਸ਼ਾਂਤ ਆਵਾਜ਼ ਵਿੱਚ ਕਿਹਾ, "ਮੈਂ ਜਵਾਬ ਨਹੀਂ ਦੇ ਰਹੀ ਮਾਂ ਜੀ, ਮੈਂ ਤਾਂ ਬਸ ਦੱਸ ਰਹੀ ਹਾਂ ਕਿ ਮੈਂ ਬਹੂ ਹਾਂ, ਤੁਹਾਡੀ ਨੌਕਰ ਨਹੀਂ। ਮੰਨਿਆ ਕਿ ਘਰ ਸੰਭਾਲਣਾ ਮੇਰਾ ਫਰਜ਼ ਆ, ਪਰ ਇੱਜ਼ਤ ਦੇਣਾ ਤੁਹਾਡਾ ਵੀ ਫਰਜ਼ ਆ। ਹਰ ਦਿਨ ਤਾਨੇ ਸੁਣ ਸੁਣ ਕੇ ਇਨਸਾਨ ਟੁੱਟ ਜਾਂਦਾ ਆ। ਮੈਂ ਵੀ ਇਨਸਾਨ ਆ, ਪੱਥਰ ਨਹੀਂ।" ਉਦੋਂ ਹੀ ਪਿੱਛੇ ਵਿਜੇ ਖੜ੍ਹਾ ਮਾਂ ਤੇ ਪਤਨੀ ਦੀਆਂ ਗੱਲਾਂ ਸੁਣ ਰਿਹਾ ਸੀ। ਅੰਦਰ ਕਮਰੇ ਵਿੱਚ ਆਉਂਦੇ ਹੋਏ ਕਹਿੰਦਾ ਆ, "ਮਾਂ, ਅੰਜੂ ਗਲਤ ਨਹੀਂ ਕਹਿ ਰਹੀ। ਉਹ ਸਾਰਾ ਕੁਝ ਕਰਦੀ ਆ, ਕਦੀ ਸ਼ਿਕਾਇਤ ਨਹੀਂ ਕਰਦੀ, ਪਰ ਤੁਸੀਂ ਤਾਂ ਜਿਵੇਂ ਉਹਨੂੰ ਇਨਸਾਨ ਹੀ ਨਹੀਂ ਸਮਝਦੇ।" ਅਚਾਨਕ ਮੁੰਡੇ ਨੂੰ ਸਾਹਮਣੇ ਵੇਖ ਕੇ, ਉਹਦੀਆਂ ਗੱਲਾਂ ਸੁਣ ਕੇ ਸੱਸ ਚੁੱਪ ਹੋ ਜਾਂਦੀ ਆ। ਮਾਂ ਪੁੱਤ ਦੀ ਉੱਚੀ ਆਵਾਜ਼ ਸੁਣ ਕੇ ਕਮਲ ਵੀ ਆਪਣੇ ਕਮਰੇ ਤੋਂ ਬਾਹਰ ਆ ਜਾਂਦੀ ਆ। ਉਹਦੇ ਇੱਕ ਹੱਥ ਵਿੱਚ ਮੋਬਾਈਲ ਸੀ, ਪਰ ਇਸ ਵੇਲੇ ਮੋਬਾਈਲ ਤੋਂ ਵੀ ਵਧੀਆ ਤਮਾਸ਼ਾ ਉਹਨੂੰ ਲਾਈਵ ਦਿਖਾਈ ਦੇ ਰਿਹਾ ਸੀ ਸਾਹਮਣੇ। ਉਹ ਚੁੱਪਚਾਪ ਇੱਕ ਨੁੱਕਰ ਵਿੱਚ ਖੜ੍ਹੀ ਮੁਸਕਰਾਉਂਦੀ ਹੋਈ ਤਮਾਸ਼ਾ ਵੇਖ ਰਹੀ ਸੀ। ਜਦੋਂ ਗੱਲ ਜ਼ਿਆਦਾ ਵੱਧ ਗਈ ਤਾਂ ਅੰਜੂ ਦਾ ਸਹੁਰਾ ਅਖਬਾਰ ਇੱਕ ਪਾਸੇ ਰੱਖਦੇ ਹੋਏ ਅੰਜੂ ਦੀ ਸੱਸ ਨੂੰ ਬੋਲਿਆ, "ਬਹੂ ਨੇ ਕੁਝ ਗਲਤ ਨਹੀਂ ਕਿਹਾ। ਅਜੇ ਵੀ ਵਕਤ ਆ, ਤੂੰ ਵੀ ਥੋੜ੍ਹਾ ਆਪਣੇ ਆਪ ਨੂੰ ਬਦਲ ਲਾ। ਦੋ ਬਹੂਆਂ ਵਿੱਚ ਸਮਾਨਤਾ ਬਣਾਉਣਾ ਬੜਾ ਮੁਸ਼ਕਲ ਹੁੰਦਾ ਆ।
ਅੰਜੂ ਦੀ ਸੱਸ ਆਪਣੇ ਮੁੰਡੇ ਤੇ ਆਪਣੇ ਪਤੀ ਦੀਆਂ ਗੱਲਾਂ ਸੁਣ ਕੇ ਖਾਣੇ ਨੂੰ ਹੱਥ ਵੀ ਨਹੀਂ ਲਗਾਉਂਦੀ। ਤਾਂ ਅੰਜੂ ਬਿਨਾਂ ਕੁਝ ਬੋਲੇ ਥਾਲੀ ਲੈ ਕੇ ਜਾਣ ਲੱਗਦੀ ਆ ਤਾਂ ਵਿਜੇ ਉਹਦੇ ਕੋਲ ਆਉਂਦਾ ਆ ਤੇ ਹੌਲੀ ਜਿਹੀ ਉਹਦਾ ਹੱਥ ਫੜ ਕੇ ਬੋਲਿਆ, "ਨਹੀਂ ਅੰਜੂ, ਤੂੰ ਆਰਾਮ ਕਰ, ਰੋਟੀ ਅੱਜ ਮੈਂ ਬਣਾ ਦੂੰਗਾ।" ਇੰਨਾ ਸੁਣਦੇ ਹੀ ਅੰਜੂ ਦੀ ਸੱਸ ਚਿੜਦੇ ਹੋਏ ਬੋਲੀ, "ਲੈ ਤੂੰ ਕਿਉਂ ਬਣਾਵੇਂਗਾ ਪੁੱਤ? ਇਹ ਇੰਨੀ ਵੀ ਬਿਮਾਰ ਨਹੀਂ ਹੋਈ ਕਿ ਇਹ ਦੋ ਰੋਟੀਆਂ ਨਾ ਪਕਾ ਸਕੇ ਹਜੇ ਤੱਕ ਤਾਂ।" ਵਿਜੇ ਸ਼ਾਂਤ ਆਪਣੀ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕਹਿੰਦੇ ਆ ਨਾ ਕਿ ਜਦੋਂ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਉਂਗਲ ਟੇਢੀ ਕਰਨੀ ਪੈਂਦੀ ਆ। ਤਾਂ ਵਿਜੇ ਉਸੇ ਸੁਰ 'ਚ ਆਪਣੀ ਮਾਂ ਨੂੰ ਬੋਲਿਆ, "ਤਾਂ ਠੀਕ ਆ ਨਾ ਮਾਂ, ਮੈਂ ਨਹੀਂ ਬਣਾਉਂਗਾ ਤਾਂ ਤੁਸੀਂ ਬਣਾਓ ਜਾਂ ਤੁਹਾਡੀ ਲਾਡਲੀ ਛੋਟੀ ਬਹੂ ਬਣਾਵੇ। ਤੁਹਾਡੇ ਵੀ ਹੱਥ ਪੈਰ ਸਹੀ ਸਲਾਮਤ ਆ ਤੇ ਤੁਹਾਡੀ ਲਾਡਲੀ ਬਹੂ ਦੇ ਵੀ, ਤਾਂ ਫਿਰ ਮੇਰੀ ਪਤਨੀ ਕਿਉਂ?" ਮਾਂ, ਮੈਂ ਬਸ ਪਾਪਾ ਦੀ ਵਜ੍ਹਾ ਨਾਲ ਚੁੱਪ ਸੀ। ਉਹਨਾਂ ਨਾਲ ਮਿਲ ਕੇ ਇਸ ਘਰ 'ਚ ਸਲੂਕ ਥਪਾਕ ਬਣਾਉਣਾ ਚਾਹੁੰਦਾ ਸੀ। ਘਰ ਦਾ ਵੱਡਾ ਪੁੱਤ ਹੋਣ ਦੀ ਜ਼ਿੰਮੇਵਾਰੀ ਨਿਭਾਉਣਾ ਚਾਹੁੰਦਾ ਸੀ, ਪਰ ਇਸ ਸਲੂਕ ਦੇ ਚੱਕਰ 'ਚ ਮੇਰੀ ਪਤਨੀ ਟੁੱਟ ਰਹੀ ਆ, ਜੋ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਜਿੰਨੀ ਕੋਸ਼ਿਸ਼ ਕਰਨੀ ਸੀ ਕਰ ਲਈ ਆ, ਹੁਣ ਨਹੀਂ। ਅੱਜ ਤੋਂ ਅੰਜੂ ਘਰ ਦਾ ਕੋਈ ਵੀ ਕੰਮ ਇਕੱਲੀ ਨਹੀਂ ਕਰੂਗੀ। ਕੰਮ ਵੰਡਿਆ ਜਾਊਗਾ ਬਰਾਬਰ ਦਾ। ਅੱਧਾ ਕੰਮ ਅੰਜੂ ਕਰੂਗੀ ਤੇ ਅੱਧਾ ਕੰਮ ਤੁਹਾਡੀ ਲਾਡਲੀ ਛੋਟੀ ਬਹੂ ਕਰੂਗੀ। ਉਹ ਨਹੀਂ ਕਰੂਗੀ ਤਾਂ ਤੁਸੀਂ ਕਰੋਗੇ, ਪਰ ਅੰਜੂ ਬਸ ਆਪਣੇ ਹਿੱਸੇ ਦਾ ਹੀ ਕੰਮ ਹੀ ਕਰੂਗੀ ਤੇ ਉਹ ਵੀ ਉਦੋਂ ਜਦੋਂ ਉਹ ਪੂਰੀ ਤਰ੍ਹਾਂ ਠੀਕ ਹੋ ਜਾਊਗੀ। ਉਦੋਂ ਤੱਕ ਅੰਜੂ ਘਰ ਦਾ ਇੱਕ ਵੀ ਕੰਮ ਨਹੀਂ ਕਰੂਗੀ। ਹੁਣ ਉਹ ਫਿਲਹਾਲ 10 ਦਿਨ ਬਿਲਕੁਲ ਹੀ ਆਰਾਮ ਕਰੂਗੀ। ਚਾਹੇ ਇਸ ਘਰ 'ਚ ਖਾਣਾ ਬਣੇ ਚਾਹੇ ਨਾ ਬਣੇ, ਸਾਫ਼ ਸਫਾਈ ਹੋਵੇ ਚਾਹੇ ਨਾ ਹੋਵੇ, ਇਹਦੇ 'ਚ ਮੇਰਾ ਕੋਈ ਲੈਣਾ ਦੇਣਾ ਨਹੀਂ ਆ। ਘਰ ਤੁਹਾਡਾ ਆ, ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ, ਖੁਦ ਕਰੋ ਜਾਂ ਫਿਰ ਆਪਣੀ ਲਾਡਲੀ ਬਹੂ ਕੋਲੋਂ ਕਰਵਾਓ ਜਾਂ ਫਿਰ ਨੌਕਰ ਰੱਖ ਲਓ, ਪਰ ਮੇਰੀ ਪਤਨੀ ਨਹੀਂ ਕਰੂਗੀ। ਤੇ ਜੇ ਤੁਸੀਂ ਜ਼ਿਆਦਾ ਬਹਿਸ ਕੀਤੀ ਤਾਂ ਮੈਂ ਉਹਨੂੰ ਲੈ ਕੇ ਕਿਤੇ ਹੋਰ ਚਲਾ ਜਾਊਂਗਾ। ਕਿਉਂ ਪਾਪਾ, ਕੁਝ ਗਲਤ ਕਹਿ ਰਿਹਾ ਆ ਮੈਂ?" ਮੁੜਦੇ ਹੋਏ ਉਹਨੇ ਆਪਣੇ ਪਾਪਾ ਨੂੰ ਪੁੱਛਿਆ ਤਾਂ ਉਹਦੇ ਪਾਪਾ ਵੀ ਬਹੁਤ ਹੀ ਗੰਭੀਰ ਹੁੰਦੇ ਹੋਏ ਕਹਿੰਦੇ ਆ, "ਬਿਲਕੁਲ ਵੀ ਨਹੀਂ ਪੁੱਤ, ਤੈਨੂੰ ਪੂਰਾ ਹੱਕ ਆ ਬਹੂ ਦੀ ਦੇਖਭਾਲ ਕਰਨ ਦਾ, ਉਹਨੂੰ ਮਾਣ ਸਨਮਾਨ ਤੇ ਇੱਜ਼ਤ ਦੇਣ ਦਾ। ਤੇਰਾ ਫੈਸਲਾ ਬਿਲਕੁਲ ਵੀ ਗਲਤ ਨਹੀਂ ਆ, ਮੈਂ ਤੇਰੇ ਨਾਲ ਆ। ਬਹੂ ਨੂੰ ਕਹਿ ਜਾ ਕੇ ਕਮਰੇ 'ਚ ਆਰਾਮ ਕਰ, ਘਰ ਦਾ ਕੰਮ ਆਪੇ ਤੇਰੀ ਮਾਂ ਕਰੂਗੀ ਜਾਂ ਉਹਦੀ ਬਹੂ ਕਰੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ, ਪਰ ਸਾਨੂੰ ਟਾਈਮ ਨਾਲ ਖਾਣਾ ਚਾਹ ਪਾਣੀ ਚਾਹੀਦਾ ਆ।" ਵਿਜੇ ਦੇ ਪਾਪਾ ਇਹ ਗੱਲ ਉਹਦੀ ਮਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੁੱਸੇ ਨਾਲ ਬੋਲੇ। ਪਹਿਲੀ ਵਾਰ ਪਤੀ ਦਾ ਇਹ ਰੂਪ ਵੇਖ ਕੇ ਉਹ ਡਰ ਗਈ ਸੀ। ਵਿਜੇ ਦੇ ਪਾਪਾ ਨੇ ਸਾਫ਼-ਸਾਫ਼ ਲਫ਼ਜ਼ਾਂ ਵਿੱਚ ਆਖਿਆ ਕਿ ਵਿਜੇ ਦੀ ਮਾਂ, ਆਪਣੀ ਇਸ ਹਾਲਤ ਦੀ ਜ਼ਿੰਮੇਵਾਰ ਤੂੰ ਖੁਦ ਆ। ਤੈਨੂੰ ਕਿੰਨੀ ਵਾਰ ਮੈਂ ਸਮਝਾਇਆ ਸੀ ਕਿ ਖੁਦ ਨੂੰ ਬਦਲ ਲਾ, ਪਰ ਤੂੰ ਮੇਰੀ ਇੱਕ ਨਾ ਸੁਣੀ। ਬਹੁਤ ਕਰ ਲਿਆ ਰਾਜ, ਚੱਲ ਹੁਣ ਘਰ ਦੇ ਕੰਮ ਵੀ ਕਰ। ਕਹਿੰਦੇ ਹੋਏ ਵਿਜੇ ਦੇ ਪਾਪਾ ਚਲੇ ਗਏ। ਵਿਜੇ ਵੀ ਅੰਜੂ ਨੂੰ ਲੈ ਕੇ ਕਮਰੇ ਵਿੱਚ ਚਲਾ ਗਿਆ ਤਾਂ ਕਮਲ ਨੇ ਬੜੀ ਹੀ ਹਿੰਮਤ ਕਰਕੇ ਆਪਣੀ ਸੱਸ ਦੇ ਕੋਲ ਆ ਕੇ ਕਿਹਾ, "ਮਾਂ ਜੀ, ਮੈਂ ਜਾਵਾਂ ਮਾਰਕੀਟ?" ਇੰਨਾ ਸੁਣਦੇ ਹੀ ਸੱਸ ਚੀਕ ਪਈ, "ਪਰਸ ਮੋਢੇ ਤੇ ਟੰਗ ਕੇ ਕਿਹੜੀ ਕਮਾਈ ਕਰਨ ਚੱਲੀ ਆ? ਦਿਨ ਫਿਰ ਗਏ ਆ, ਪਤਾ ਨਹੀਂ ਆ? ਚੱਲ ਰਸੋਈ 'ਚ ਜਾ ਕੇ ਖਾਣੇ ਦੀ ਤਿਆਰੀ ਕਰ। ਸੁਣਿਆ ਨਹੀਂ ਤੇਰੇ ਸਹੁਰੇ ਤੇ ਵਿਜੇ ਨੇ ਕੀ ਕਿਹਾ ਆ? ਹੁਣ ਬਾਹਰ ਘੁੰਮਣਾ ਭੁੱਲ ਜਾ ਤੇ ਆਪਣੇ ਘਰ ਤੇ ਧਿਆਨ ਦੇ।" ਮੂੰਹ ਬਣਾਉਂਦੇ ਹੋਏ ਅੰਜੂ ਦੀ ਸੱਸ ਰਸੋਈ 'ਚ ਗਈ। ਪਿੱਛੇ ਉਦਾਸ ਜਿਹਾ ਚਿਹਰਾ ਲੈ ਕੇ ਕਮਲ ਵੀ ਚਲੀ ਗਈ। ਕਮਲ ਆਪਣੀ ਸੱਸ ਨਾਲ ਕੰਮ ਤਾਂ ਕਰਾ ਰਹੀ ਸੀ, ਪਰ ਸੱਸ ਨਾਲ ਦੀ ਨਾਲ ਵਿਜੇ ਨੂੰ ਗਾਲਾਂ ਵੀ ਕੱਢ ਰਹੀ ਸੀ। ਘਰ ਵਾਲੀ ਦੇ ਵੱਸ 'ਚ ਹੋ ਗਿਆ ਆ, ਮਾਂ ਦੀ ਨਹੀਂ ਸੁਣੂਗਾ ਹੁਣ, ਘਰ ਵਾਲੀ ਦੀ ਹੀ ਸੁਣੂਗਾ। ਵਿਜੇ ਨੂੰ ਸਾਫ਼-ਸਾਫ਼ ਉਹਨਾਂ ਦੀ ਆਵਾਜ਼ ਸੁਣ ਰਹੀ ਸੀ, ਪਰ ਉਹਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ। ਬਸ ਖੁਸ਼ੀ ਇਸ ਗੱਲ ਦੀ ਸੀ ਕਿ ਇਹਦੇ ਛੋਟੇ ਜਿਹੇ ਫੈਸਲੇ ਨਾਲ ਅੰਜੂ ਨੂੰ ਵੀ ਥੋੜ੍ਹੀ ਬਹੁਤ ਰਾਹਤ ਮਿਲੂਗੀ ਤੇ ਅੰਜੂ ਨੂੰ ਵਾਰ-ਵਾਰ ਕਿਸੇ ਦੇ ਤਾਨੇ ਵੀ ਨਹੀਂ ਸੁਣਨੇ ਪੈਣਗੇ। ਤੇ ਉਸ ਤੋਂ ਵੀ ਵੱਡੀ ਗੱਲ, ਉਹਦੇ ਪਾਪਾ ਉਹਦੇ ਫੈਸਲੇ 'ਚ ਉਹਦੇ ਨਾਲ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।